ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ, ਸਿੱਖਿਆ ਮੰਤਰੀ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰ ਸਾਡੇ ਹੱਕ।
ਇਹ ਧਰਨਾ ਅੱਜ ਦਾ ਜਿਹੜਾ ਪਿਛਲੇ ਦਿਨੀ ਮੁੱਦਾ ਉੱਠਿਆ ਸੀਗਾ, ਗੈਸਟ ਫੈਕਲਟੀ ਨੂੰ ਰਿਲੀਵ ਕਰਨ ਦੀ ਜਿਹੜੀ ਆਸ਼ੰਕਾ ਸੀਗੀ, ਉਹਦੇ ਚਲਦੇ ਹੀ ਲਗਾਇਆ ਜਾ ਰਿਹਾ।
ਹਾਂਜੀ, ਬਿਲਕੁਲ। ਜਦੋਂ ਅੱਠ ਸੌ ਪੰਜਾਹ ਲੈਕਚਰਰ ਸੜਕਾਂ ਤੇ ਸਰਕਾਰ ਲੈ ਆਈ, ਉਹ ਵੀ ਭਗਤ ਸਿੰਘ ਦੇ ਜਨਮ ਦਿਨ ਤੇ, ਸਾਨੂੰ ਇੰਨਾ ਵੱਡਾ ਸਰਕਾਰ ਨੇ ਤੋਹਫਾ ਦਿੱਤਾ। ਪੱਚੀ ਪੱਚੀ ਸਾਲਾਂ ਤੋਂ ਅਸੀਂ ਇਹਨਾਂ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਸੀ ਔਰ ਪੱਚੀ ਸਰਕਾ ਸਾਲਾਂ ਤੋਂ ਰੁਜ਼ਗਾਰ ਖੋਹ ਕੇ ਗਿਆਰਾਂ ਜਿਹੜੀ ਅਠਵੰਜਾ ਦੀ ਜਿਹੜੀ ਭਰਤੀ ਕੱਢੀ ਗਈ ਹੈ, ਸਾਨੂੰ ਉਸ ਭਰਤੀ ਦੇ ਨਾਲ ਕੋਈ ਰੋਸ ਨਹੀਂ। ਸਾਨੂੰ ਰੋਸ ਹੈ ਸਰਕਾਰ ਦੇ ਸਿਸਟਮ ਦੇ ਨਾਲ, ਜਿਹਨੂੰ ਬਿਨਾਂ ਪੜ੍ਹੇ ਜਾਂਚੇ ਪਰਖੇ ਉਹਨਾਂ ਨੇ ਜਿਹੜੀ ਉਹਨਾਂ ਦੀ ਅਫਸਰਸ਼ਾਹੀ ਸੀ, ਰਾਤੇ ਰਾਤ ਕਿਵੇਂ ਉਹਨਾਂ ਨੇ ਲਿਸਟਾਂ ਬਣਾਈਆਂ ਤੇ ਚੋਰਾਂ ਵਾਂਗੂ ਬਾਰਾਂ ਵਜੇ ਅਠਾਈ ਸਤੰਬਰ ਦੀ ਰਾਤ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹਨਾਂ ਨੇ ਇਹ ਜੁਆਇਨਿੰਗ ਲੈਟਰਾਂ ਦਿੱਤੀਆਂ। ਇਹ ਸ਼ੰਕਾ ਸਾਨੂੰ ਜਿਹੜਾ ਹੈਗਾ ਸਾਡੇ ਲਈ ਸਾਡਾ ਸਭ ਤੋਂ ਵੱਡੇ ਰੋਸ ਦਾ ਕਾਰਨ ਹੈ। ਜਦੋਂ ਸਰਕਾਰ ਪਿਛਲੇ ਤਿੰਨ ਸਾਲਾਂ ਤੋਂ ਕੋਈ ਵੀ ਰੁਜ਼ਗਾਰ ਦਿੰਦੀ ਹੈ ਤਾਂ ਸਰਕਾਰ ਸੈਮੀਨਾਰ ਕਰਦੀ ਹੈ, ਬਤੌਰ ਪੰਜਾਬ ਦਾ ਸਾਰਾ ਮੀਡੀਆ ਇਕੱਠਾ ਕਰਦੀ ਹੈ ਤੇ ਫੇਰ ਉਹ ਦਿਨ ਦਿਹਾੜੇ ਨਿਯੁਕਤੀ ਪੱਤਰ ਦਿੰਦੀ ਹੈ। ਇਹੋ ਜਿਹਾ ਇਹਨਾਂ ਨੂੰ ਰਾਤੇ ਰਾਤ ਕੀ ਆਫਤ ਪੈ ਗਈ ਜਿਹੜੀ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹਨਾਂ ਨੇ ਜੁਆਇਨਿੰਗ ਲੈਟਰ ਦਿੱਤੇ, ਚੋਰਾਂ ਵਾਂਗੂ ਦਿੱਤੇ। ਸਰਕਾਰ ਨੇ ਚੋਰੀਆਂ ਕੀਤੀਆਂ, ਸਰਕਾਰ ਚੋਰ ਹੈ ਤੇ ਚੋਰੀ ਇਹ ਜੁਆਇਨਿੰਗ ਜਿਹੜੇ ਲੈਟਰ ਦਿੱਤੇ ਗਏ ਆ।
ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਕਿ ਰੋਜ਼ਗਾਰ ਖੋਇਆ ਗਿਆ, ਹਜੇ ਤੱਕ ਇਸ ਤਰੀਕੇ ਕੋਈ ਨੋਟੀਫਿਕੇਸ਼ਨ ਤਾਂ ਨਹੀਂ ਆਈ ਵੀ ਤੁਹਾਨੂੰ ਰਿਲੀਵ ਕੀਤਾ ਜਾ ਰਿਹਾ ਹੈ।
ਸਿੱਖਿਆ ਮੰਤਰੀ ਸਾਨੂੰ ਪਿਛਲੇ ਦਸ ਦਿਨਾਂ ਤੋਂ ਮਿਲ ਵੀ ਨਹੀਂ ਰਿਹਾ, ਮੂੰਹ ਬੰਦ ਕੀਤਾ ਹੋਇਆ। ਗੈਸਟ ਫੈਕਲਟੀ ਦਾ ਨਾਂ ਲੈ ਕੇ ਅਸੀਂ ਘੰਟੇ ਘੰਟੇ ਬਾਅਦ ਸਾਡੀਆਂ ਜਿਹੜੀਆਂ ਯੂਨੀਅਨ ਦੇ ਮੈਂਬਰ ਆ ਉੱਥੇ ਜਾ ਜਾ ਕੇ ਕਦੇ ਕਿਸੇ ਨੂੰ ਫੋਨ ਕਰਵਾ ਰਹੇ ਆ। ਸਿੱਖਿਆ ਮੰਤਰੀ ਮੂੰਹ ਕਿਉਂ ਲੁਕੋਈ ਬੈਠਾ? ਸਿੱਖਿਆ ਮੰਤਰੀ ਕਹਿੰਦਾ ਕਿਉਂ ਨਹੀਂ? ਗੈਸਟ ਲੈਕਚਰਰਾਂ ਬਾਰੇ ਬੋਲਦਾ ਕਿਉਂ ਨਹੀਂ? ਨਹੀਂ ਬੋਲਦਾ ਤਾਂ ਅਸੀਂ ਰੋਸ ਮੁਜ਼ਾਹਰਿਆਂ ਦੇ ਵਿੱਚ ਬੈਠੇ ਆ, ਅਸੀਂ ਬੁਲਵਾਉਣਾ ਹੈ ਅੱਜ ਉਹਨੂੰ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਜਾਇਜ਼ ਆ। ਪਿਛਲੇ ਪਿਛਲੇ ਸਾਲਾਂ ਤੋਂ ਜਿਹੜੀ ਇਹ ਮੰਗ ਪੱਤਰ ਹੈ, ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਆਫਿਸਾਂ ਦੇ ਵਿੱਚ ਆਫਿਸ ਅਫਸਰਸ਼ਾਹੀ ਦੇ ਟੇਬਲਾਂ ਦੇ ਉੱਤੇ ਸਾਡੇ ਜਿਹੜੇ ਮੰਗ ਪਏ ਆ। ਸਾਡੀ ਪਹਿਲੀ ਮੰਗ ਤਾਂ ਇਹ ਹੈ ਕਿ ਸਾਡੀ ਸੁਰੱਖਿਆ, ਸਾਡੇ ਸਾਰੇ ਅੱਠ ਸੌ ਪੰਜਾਹ ਗੈਸਟ ਲੈਕਚਰਰਾਂ ਦੀ ਸੁਰੱਖਿਆ ਜਿਹੜੀ ਹੈ ਸਰਕਾਰ ਯਕੀਨੀ ਬਣਾਵੇ, ਅਠਵੰਜਾ ਸਾਲ ਤੱਕ ਰੱਖੇ ਔਰ ਜਿਹੜਾ ਇੱਕ ਮਾਣ ਸਨਮਾਨ ਜਿਹੜਾ ਪ੍ਰੋਫੈਸਰ ਦਾ ਹੁੰਦਾ, ਮਾਣ ਸਨਮਾਨ ਦੇ ਵਿੱਚ ਚੰਗੀ ਸੈਲਰੀ ਜਿਹੜੀ ਦਿੱਤੀ ਜਾਵੇ। ਬੜੀਆਂ ਨਗੂਣੀਆਂ ਤਨਖਾਹਾਂ ਦੇ ਕੇ ਸਾਡਾ ਸ਼ੋਸ਼ਣ ਹੈ ਜਿਹੜਾ ਦੋ ਹਜ਼ਾਰ ਇੱਕ ਤੋਂ ਚੌਵੀ ਤੱਕ ਹਰ ਇੱਕ ਸਰਕਾਰ ਨੇ ਸ਼ੋਸ਼ਣ ਕੀਤਾ, ਪਰ ਸਰਕਾਰ ਨੇ ਕਹਿਰ ਉਦੋਂ ਢਾਇਆ ਕਿ ਜਦੋਂ ਗਿਆਰਾਂ ਅਠਵੰਜਾ ਦੀ ਭਰਤੀ ਲਿਆ ਕੇ ਸਾਡੇ ਸਿਰ ਖੜੀ ਕਰਤੀ ਹੈ। ਸਿਸਟਮ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਸਾਨੂੰ ਜਿਹੜਾ ਰੋਸ ਹੈ, ਅੱਜ ਅਸੀਂ ਬਾਹਰ ਬੈਠੇ ਆ ਤੇ ਉਹ ਯੂਨੀਅਨ ਬੱਚੇ ਸਾਡੇ ਬੈਠੇ ਲੈਕਚਰ ਲਾ ਰਹੇ ਆ। ਸਾਨੂੰ ਰੋਸ ਹੈ ਇਸ ਗੱਲ ਦਾ। ਸਿੱਖਿਆ ਮੰਤਰੀ ਨੇ ਕਿਉਂ ਨਹੀਂ ਪਹਿਲਾਂ ਵਿਚਾਰ ਕੀਤੀ? ਪੱਚੀ ਪੱਚੀ ਸਾਲ ਦੇ ਜਿਹੜੇ ਬੰਦੇ ਬੈਠੇ ਸੀ ਗੈਸਟ ਫੈਕਲਟੀ ਲੈਕਚਰਰ, ਉਹਨਾਂ ਦੇ ਰੁਜ਼ਗਾਰ ਤੇ ਕਿਉਂ ਨਹੀਂ ਕੋਈ ਦੋ ਲਾਈਨਾਂ ਲਿਖ ਕੇ ਦਿੱਤੀਆਂ? ਸਾਨੂੰ ਸੁਰੱਖਿਅਤ ਕਰਨ।
ਸਾਨੂੰ ਸੁਰੱਖਿਅਤ ਕੀਤਾ ਜਾਵੇ। ਸਾਨੂੰ ਭਰਤੀ ਦੇ ਨਾਲ ਕੋਈ ਰੋਸ ਨਹੀਂ ਹੈ, ਸਹੀ ਪਾਰਦਰਸ਼ੀ ਭਰਤੀ ਹੋਵੇ। ਗੈਸਟ ਫੈਕਲਟੀ ਨੂੰ ਉਹਦੇ ਬਣਦੇ ਜਿਹੜੇ ਮਾਨ ਸਨਮਾਨ, ਜਿਹੜੇ ਭੱਤੇ ਆ, ਉਹਦੇ ਜਿਹੜੇ ਹੱਕ ਹੈ, ਸਭ ਤੋਂ ਵੱਡੀ ਗੱਲ ਜਿਹੜੀ ਸੁਰੱਖਿਆ ਹੈਗੀ ਆ, ਉਹ ਸੁਰੱਖਿਆ ਦਿੱਤੀ ਜਾਵੇ।
ਜਿਹੜੀ ਨਵੀਂ ਜੁਆਇਨਿੰਗ ਉਹਦੇ ਚ ਫਾਜ਼ਿਲਕਾ ਦੇ ਕਾਲਜ ਦੇ ਵਿੱਚ ਵੀ ਨਵੇਂ ਜੁਆਇਨ ਕਰਵਾਏ ਗਏ ਨੇ?
ਬਿਲਕੁਲ ਕਰਵਾਏ ਗਏ ਆ ਜੀ।
ਕਿੰਨੇ ਇੱਥੇ ਪ੍ਰੋਫੈਸਰ ਨਵੇਂ ਆਏ
ਸਾਡੇ ਅੱਠ ਲੈਕਚਰਰ ਆ ਚੁੱਕੇ ਆ, ਜਿਨ੍ਹਾਂ ਦੇ ਵਿੱਚ ਸਾਡੇ ਜਿਹੜੇ ਮੈਥ ਦੇ ਮੈਡਮ ਹੈਗੇ ਆ, ਸਾਡੇ ਰਿੰਕਲ ਮੈਡਮ ਸਾਡੇ ਪ੍ਰਭਾਵਿਤ ਹੋਏ ਆ, ਸ਼ੇਰ ਸਿੰਘ ਸਰ, ਸੌਰੀ, ਸਾਡੇ ਸ਼ਮਸ਼ੇਰ ਸਿੰਘ ਹਿਸਟਰੀ ਦੇ ਜਿਹੜੇ ਜਿਨ੍ਹਾਂ ਦੇ ਆਉਣ ਨਾਲ ਪ੍ਰਭਾਵਿਤ ਹੋਏ ਆ।
ਆ ਚੁੱਕੇ?
ਇਸ ਤਰ੍ਹਾਂ ਵੱਖ-ਵੱਖ ਕਾਲਜਾਂ ਦੇ ਵਿੱਚ ਹੋਰ ਵੀ ਸਾਡੇ ਬਹੁਤ ਸਾਰੇ ਜਿਹੜੇ ਪ੍ਰੋਫੈਸਰ ਸਾਹਿਬਾਨ ਨੇ, ਜਿਹੜੇ ਕਿ ਹੁਣ ਬਾਹਰ ਦਾ ਜਿਹੜਾ ਜਿਨ੍ਹਾਂ ਨੂੰ ਰਸਤਾ ਸਰਕਾਰ ਨੇ ਦਿਖਾ ਦਿੱਤਾ ਹੈਗਾ। ਅਸੀਂ ਇਹ ਇਹ ਜਿਹੜੀ ਪ੍ਰਕਿਰਿਆ ਇਹ ਸਰਕਾਰ ਨੇ ਅਠਾਈ ਸਤੰਬਰ ਤੋਂ ਸ਼ੁਰੂ ਕਰ ਦਿੱਤੀ ਸੀ, ਜਿਹਦੇ ਰੋਸ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਸਾਰੇ ਸ਼ਹਿਰਾਂ ਦੇ ਕਾਲਜ ਆ ਜਿਹੜੇ ਉਹ ਬੰਦ ਕੀਤੇ ਗਏ ਆ ਤੇ ਰੋਸ ਮੁਜ਼ਾਹਰੇ ਆ ਜਿਹੜੇ ਉਹ ਸ਼ੁਰੂ ਹੋ ਚੁੱਕੇ ਆ।
ਜਿਹੜਾ ਤੁਹਾਡਾ ਕਾਰਜਕਾਲ ਹੁੰਦਾ ਹੈ, ਐਡਹੋਕ ਬੇਸ ਤੇ ਹੁੰਦਾ ਜੀ?
ਹਾਂਜੀ।
ਐਡਹੋਕ ਬੇਸ ਤੇ ਹੁੰਦਾ ਮਤਲਬ ਅਹ, ਹਰ ਸਾਲ ਨਵੀਂ ਭਰਤੀ ਕਰਦੇ ਨੇ ਕਿ ਤੁਸੀਂ ਪ- ਇਸ ਤਰੀਕੇ
ਨਹੀਂ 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 ਕੰਟੀਨਿਊ।
ਨਹੀਂ ਨਹੀਂ ਅਸੀਂ ਪਿਛਲੇ ਪੰਦਰਾਂ ਸਾਲਾਂ ਤੋਂ ਹੀ ਸਾਰੇ ਇਹਨਾਂ ਕਾਲਜਾਂ ਵਿੱਚ ਬੈਠੇ ਹੋਏ ਹਾਂ।
ਮਤਲਬ ਇਸ ਤਰੀਕੇ ਦੀ ਤਾਂ ਤੁਹਾਨੂੰ ਅਹ, ਸੁਰੱਖਿਆ ਦਿੱਤੀ ਗਈ ਹੈ, ਲੇਕਿਨ ਫਿਊਚਰ ਦੇ ਵਿੱਚ ਲਿਖਤ ਰੂਪ ਵਿੱਚ ਕੁਝ ਨਹੀਂ ਦਿੱਤਾ ਗਿਆ।
ਲਿਖਤੀ ਰੂਪ ਵਿੱਚ ਲਿਖਤੀ ਰੂਪ ਵਿੱਚ ਸਾਨੂੰ ਸੁਰੱਖਿਆ ਜਿਹੜੀ ਆ ਉਹ ਨਹੀਂ ਦਿੱਤੀ ਗਈ ਗੀ।
ਜੇਕਰ ਸਰਕਾਰ ਨੇ ਹੁਣ ਵੀ ਕੋਈ ਗੱਲ ਨਾ ਸੁਣੀ ਤਾਂ ਅਗਲਾ ਕਦਮ ਕੀ ਉਠਾਇਆ ਜਾਏਗਾ?
ਸੰਘਰਸ਼ ਜਿਹੜੇ ਉਹ ਤਿੱਖੇ ਹੋਣਗੇ। ਸਰਕਾਰ ਦਾ ਅਸੀਂ ਜਿੱਥੇ ਵੀ ਸਾਨੂੰ ਲੱਗਿਆ ਅਸੀਂ ਇੱਥੇ ਵਿਰੋਧ ਕਰਾਂਗੇ ਸਾਡੇ ਨਾਲ।
ਹਾਂਜੀ, ਕੀ ਕਹਿਣਾ ਚਾਹੋਗੇ ਜੀ, ਜਿਹੜੇ ਅੱਜ ਇੱਕ ਨਵੀਂ ਭਰਤੀ ਬਾਅਦ ਇੱਕ ਨਵਾਂ ਮਸਲਾ ਖੜਾ ਹੋ ਗਿਆ ਹੈ?
ਹਾਂਜੀ, ਇਹ ਇੱਕ ਬੜੀ ਵੱਡੀ ਜਿਹੜਾ ਸੰਕਟ ਹੈ ਉਹ ਸਾਡੇ ਅੱਠ ਸੌ ਪੰਜਾਹ ਪਰਿਵਾਰਾਂ ਦੇ ਉੱਪਰ ਆ ਚੁੱਕਿਆ ਜੀ। ਸਾਡੀਆਂ ਜਿਹੜੀਆਂ ਕੀ ਹੈ ਸਰਵਿਸਿਜ਼ ਹੈ, ਦੋ ਹਜ਼ਾਰ ਇੱਕ ਤੋਂ ਸਾਡੀ ਫੈਕਲਟੀ ਚੱਲ ਰਹੀ ਹੈ ਜੀ। ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਚੌਵੀ ਲੰਘ ਚੁੱਕਿਆ, ਦੋ ਹਜ਼ਾਰ ਪੱਚੀ ਤੱਕ ਲਗਭਗ ਚੌਵੀ ਸਾਲ ਹੋ ਚੁੱਕਿਆ ਜੀ ਸਾਡੀ ਇਹ ਫੈਕਲਟੀ ਨੂੰ ਚੱਲਦੇ ਨੂੰ। ਤਾਂ ਰੈਗੂਲਰ ਪੋਸਟਾਂ ਦੇ ਉੱਤੇ ਅਸੀਂ ਕੀ ਹੈ ਲਗਭਗ ਦੋ ਹਜ਼ਾਰ ਇੱਕ ਤੋਂ ਲਗਾਤਾਰ ਕੰਮ ਕਰ ਰਹੇ ਹਾਂ। ਸਮੇਂ-ਸਮੇਂ ਦੀਆਂ ਸਰਕਾਰਾਂ ਨਾਲ ਸਾਡੇ ਡਾਇਲੋਗਸ ਵੀ ਹੋਏ ਆ, ਤਾਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਜਿਹੜਾ ਹੈਗਾ ਸਾਨੂੰ ਕਿਸੇ ਹੱਦ ਤੱਕ ਜਿਹੜਾ ਹੈਗਾ ਸਾਡੀਆਂ ਤਨਖਾਹਾਂ ਦੇ ਵਿੱਚ ਵੀ ਕਿਤੇ ਵਾਧਾ ਕੀਤਾ, ਪਰ ਜਿਹੜੀ ਇਹ ਵਾਲੀ ਸਰਕਾਰ ਹੈ, ਦੋ ਹਜ਼ਾਰ ਇੱਕੀ ਦੇ ਵਿੱਚ ਆ ਸਾਡਾ ਇੱਕ ਧਰਨਾ ਲੱਗਿਆ ਸੀ ਚੰਡੀਗੜ੍ਹ ਦੇ ਵਿੱਚ, ਤਾਂ ਪੰਜਾਬ ਦੀ ਜਿਹੜੀ ਸਰਕਾਰ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਉੱਥੇ ਆ ਕੇ ਸਾਰੇ ਹੀ ਪ੍ਰੋਫੈਸਰਾਂ ਨੂੰ ਇਹ ਆਸ਼ਵਾਸਨ ਦਿਵਾਇਆ ਸੀ ਵੀ ਜਦੋਂ ਸਾਡੀ ਸਰਕਾਰ ਆਊਗੀ ਤਾਂ ਤੁਹਾਨੂੰ ਜਿਹੜੀਆਂ ਤੁਹਾਡੀਆਂ ਸੇਵਾਵਾਂ ਨਿਯਮਿਤ ਕੀਤੀਆਂ ਜਾਣੀਆਂ। ਕਹਿਣ ਤੋਂ ਭਾਵ ਕੀ ਹੈ ਵੀ ਅਠਵੰਜਾ ਸਾਲ ਤੱਕ ਜਿੰਨੀ ਇੱਕ ਰੈਗੂਲਰ ਪ੍ਰੋਫੈਸਰ ਦੀ ਜਿਹੜੀ ਕੀ ਹੈ ਉਮਰ ਹੱਦ ਹੁੰਦੀ ਹੈ ਜੌਬ ਕਰਨ ਦੀ, ਅਠਵੰਜਾ ਸਾਲ ਦੀ ਉਮਰ ਤੱਕ ਕੀ ਹੈ ਤੁਹਾਨੂੰ ਕਾਲਜਾਂ ਦੇ ਵਿੱਚ ਸੁਰੱਖਿਅਤ ਰੱਖਿਆ ਜਾਏਗਾ ਤੇ ਤੁਹਾਨੂੰ ਜਿਹੜਾ ਬਣਦਾ ਮਾਣ ਸਤਿਕਾਰ, ਕਹਿਣ ਤੋਂ ਭਾਵ ਕੀ ਹੈ ਵੀ ਜਿਹੜੀਆਂ ਬਣਦੀਆਂ ਤਨਖਾਹਾਂ ਨੇ ਉਹ ਵੀ ਦਿੱਤੀਆਂ। ਆਰਡਰ ਆਉਂਦੇ ਰਹੇ ਆ ਇਕੁਅਲ ਵਰਕ ਇਕੁਅਲ ਪੇ ਦੇ ਰਿਗਾਰਡਿੰਗ, ਵੀ ਜਦੋਂ ਅਸੀਂ ਕੰਮ ਕੀ ਹੈ ਸਾਰੇ ਕਾਲਜਾਂ ਦੇ ਵਿੱਚ ਕੀ ਹੈ ਸਾਰੇ ਜਿਹੜੇ ਗੈਸਟ ਲੈਕਚਰਰ ਆ ਸਾਡੇ, ਜਿਵੇਂ ਇੱਕ ਰੈਗੂਲਰ ਪ੍ਰੋਫੈਸਰ ਕੰਮ ਕਰਦਾ, ਨੌ ਵਜੇ ਤੋਂ ਢਾਈ ਵਜੇ ਤੱਕ ਸਾਡੀ ਜੌਬ ਦੀ ਟਾਈਮਿੰਗ ਹੈ, ਜਿੰਨੇ ਉਹਨਾਂ ਦੇ ਕੰਮ ਨੇ ਉਸ ਤਰ੍ਹਾਂ ਦੇ ਸਾਰੀਆਂ ਪੜ੍ਹਾਈ ਤੋਂ ਇਲਾਵਾ ਵੀ ਹੋਰ ਤਰ੍ਹਾਂ ਜਿਹੜੀਆਂ ਕੀ ਗਤੀਵਿਧੀਆਂ, ਜਿਵੇਂ ਫੋਰ ਐਗਜ਼ਾਮਪਲ ਐਨ ਸੀ ਸੀ ਹੈ, ਐਨ ਐਸ ਐਸ ਹੈ। ਪਿਛਲੇ ਸਮੇਂ ਦੇ ਵਿੱਚ ਕਾਲਜਾਂ ਦੇ ਵਿੱਚ ਵੱਡੇ ਪੱਧਰ ਉੱਪਰ ਨੈਕ ਦੀ ਗ੍ਰੇਡੇਸ਼ਨ ਹੋਈ ਹੈ ਪੰਜਾਬ ਦੇ ਸਾਰੇ ਕਾਲਜਾਂ 'ਚ, ਤੇ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ ਉਹ ਸਾਰੀ ਕੀ ਹੈ ਗੈਸਟ ਲੈਕਚਰਰਾਂ ਦੁਆਰਾ ਕਰਾਈ ਗਈ ਹੈ। ਸਰਕਾਰ ਦਾ ਬਣਦਾ ਫਰਜ਼ ਇਹ ਸੀਗਾ ਵੀ ਸਭ ਤੋਂ ਪਹਿਲਾਂ ਜਦੋਂ ਅਸੀਂ ਇੰਨਾ ਤਨਦੇਹੀ ਨਾਲ ਆਪਦਾ ਕੰਮ ਕਰ ਰਹੇ ਹਾਂ ਤਾਂ ਸਾਨੂੰ ਸਾਡੀਆਂ ਸੇਵਾਵਾਂ ਅਠਵੰਜਾ ਸਾਲ ਤੱਕ ਨਿਯਮਤ ਕਰਦੀ। ਅਠਵੰਜਾ ਸਾਲ ਤੱਕ ਸਾਡੀਆਂ ਸੇਵਾਵਾਂ ਨਿਯਮਤ ਕਰਨ ਤੋਂ ਬਾਅਦ ਜਿਹੜਾ ਹੈਗਾ ਨਵੇਂ ਜਿਹੜੇ ਬੱਚੇ ਆਏ ਆ, ਗਿਆਰਾਂ ਸੌ ਅਠਵੰਜਾ ਦੀ ਭਰਤੀ ਹੋਈ ਹੈ, ਉਹਨਾਂ ਨੂੰ ਜੁਆਇਨ ਕਰਵਾਉਂਦੀ, ਸਾਨੂੰ ਸੁਰੱਖਿਅਤ ਕਰਦੀ। ਪਰ ਸਰਕਾਰ ਨੇ ਹੁਣ ਕੀ ਕੀਤਾ ਹੈ ਵੀ ਸਾਡੀਆਂ ਸੇਵਾਵਾਂ ਨੂੰ ਦਰਕਿਨਾਰ ਕਰਕੇ, ਪਿਛਲੇ ਵੀਹ ਪੱਚੀ ਸਾਲ ਦੀਆਂ ਸਰਵਿਸਿਜ਼ ਨੂੰ ਦਰਕਿਨਾਰ ਕਰਕੇ ਇੱਕਦਮ ਯਕਦਮ ਸਾਡੇ ਕੀ ਅਠਾਈ ਸਤੰਬਰ ਦੀ ਰਾਤ ਨੂੰ ਜਿਹੜਾ ਹੈਗਾ ਨਵੇਂ ਲੈਕਚਰਾਰਾਂ ਦੀ ਜੁਆਇਨਿੰਗਸ ਕਰਵਾ ਲਈ ਗਈ ਹੈ ਤੇ ਸਾਡੀਆਂ ਜਿਹੜੀਆਂ ਸਰਵਿਸਿਜ਼ ਆ ਉਹਨਾਂ ਨੂੰ ਅਣਗੌਲਿਆ ਕੀਤਾ ਜੀ।
ਇਹ ਮੰਗ ਤੇ ਮੁਲਾਕਾਤਾਂ ਤੱਕ ਹੀ ਸੀਮਿਤ ਤੁਹਾਡਾ ਸੰਘਰਸ਼ ਜਾਂ ਕੋਈ ਤੁਸੀਂ ਲੀਗਲੀ ਐਕਸ਼ਨ ਵੀ ਲੈ ਰਹੇ ਹੋ?
ਦੇਖੋ ਜੀ, ਸਾਡੇ ਹਾਲ ਦੀ ਘੜੀ ਡਾਇਲੌਗਸ ਚੱਲ ਰਹੇ ਆ ਸਰਕਾਰ ਦੇ ਨਾਲ ਜੀ। ਸਰਕਾਰ ਦੀ ਸਾਡੀ ਕੋਸ਼ਿਸ਼ ਇਹ ਹੈ ਵੀ ਸਰਕਾਰ ਹੈ ਜਿਹੜੀ ਉਹ ਆਪਦੇ ਲੈਵਲ ਦੇ ਉੱਤੇ ਜਿਹੜਾ ਹੈਗਾ ਇਸ ਚੀਜ਼ ਨੂੰ ਵੇਖੇ। ਸਾਡੀ ਸਿੱਖਿਆ ਮੰਤਰੀ ਤੱਕ ਵੀ ਇਹੀ ਅਪੀਲ ਹੈ, ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੱਕ ਵੀ ਇਹੀ ਅਪੀਲ ਹੈ ਵੀ ਤੁਹਾਡੀ ਸਰਕਾਰ ਇਹ ਕਹਿ ਕੇ ਆਈ ਸੀ ਵੀ ਮੇਰਾ ਹਰਾ ਪੈਨ ਹੈ ਜਿਹੜਾ ਉਹ ਕੀ ਆ ਕੱਚੇ ਮੁਲਾਜ਼ਮਾਂ ਦੇ ਪੱਖ 'ਚ ਚੱਲੂਗਾ, ਮੇਰਾ ਹਰਾ ਪੈਨ ਨੌਜਵਾਨਾਂ ਦੇ ਲਈ ਚੱਲੂਗਾ। ਪਰ ਹੁਣ ਅੱਜ ਜਿਹੜਾ ਉਹਨਾਂ ਦਾ ਹਰਾ ਪੈਨ ਅਸੀਂ ਇਹ ਯਾਦ ਦਿਵਾਉਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਦੇ ਰਾਹੀਂ, ਉਹ ਸਾਡੇ ਕੀ ਆ ਅੱਠ ਸੌ ਪੰਜਾਹ ਪਰਿਵਾਰਾਂ ਦੀ ਰੋਜੀ ਰੋਟੀ ਦੇ ਖਿਲਾਫ ਚੱਲ ਰਿਹਾ ਤੇ ਅਸੀਂ ਇਹਦਾ ਕੀ ਆ ਡਟ ਕੇ ਵਿਰੋਧ ਕਰਾਂਗੇ ਜੀ।
ਜੀ, ਅ, ਜਿਵੇਂ ਪਹਿਲੇ ਗੱਲ ਕੀਤੀ, ਅਗਲਾ ਕਦਮ ਜੇਕਰ ਮੰਨ ਲਓ ਸੁਣਵਾਈ ਨਹੀਂ ਹੁੰਦੀ, ਫਿਰ ਤੁਸੀਂ ਕੀ ਲੀਗਲ ਐਕਸ਼ਨ ਲਓਗੇ ਜਾਂ ਕਿ ਧਰਨੇ ਪ੍ਰਦਰਸ਼ਨ ਦਾ ਦੌਰ ਹੋਰ ਸ਼ੁਰੂ ਕੀਤਾ ਜਾਏਗਾ?
ਹਾਂਜੀ, ਧਰਨਾ ਪ੍ਰਦਰਸ਼ਨ ਵੀ ਹੈ। ਅੱਜ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਨੁਮਾਇੰਦੇ ਵੀ ਸਾਡੇ ਵਿੱਚ ਆਏ ਹੈ, ਉਹਨਾਂ ਨੇ ਸਾਨੂੰ ਸਮਰਥਨ ਦਿੱਤਾ। ਇਸ ਤੋਂ ਇਲਾਵਾ ਕੀ ਹੈ ਸਟੂਡੈਂਟ ਜਥੇਬੰਦੀਆਂ ਵੀ ਸਾਡਾ ਸਮਰਥਨ ਕਰ ਰਹੀਆਂ ਨੇ। ਤਾਂ ਜੇਕਰ ਸਰਕਾਰ ਅੱਗੇ ਸਾਡੀ ਇਹੀ ਅਪੀਲ ਹੈ ਵੀ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਇਹਨਾਂ ਨੂੰ ਪ੍ਰਵਾਨ ਕੀਤਾ ਜਾਵੇ। ਹਾਂ, ਜੇਕਰ ਸਰਕਾਰ ਕੀ ਹੈ ਇਹਨਾਂ ਨੂੰ ਫਿਰ ਅਣਗੌਲਿਆ ਕਰਦੀ ਹੈ ਤਾਂ ਇਸ ਸੰਘਰਸ਼ ਨੂੰ ਅਸੀਂ ਵੱਡੇ ਲੈਵਲ ਤੱਕ ਕੀ ਹੈ ਲੈ ਕੇ ਜਾਵਾਂਗੇ ਸਹਿਯੋਗੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ।
ਕੋਈ ਹੋਰ ਵਕਤਾ?
ਮੈਡਮ ਰਣਜੀਤ ਆਓ ਪਲੀਜ਼।
ਆਜੋ।
ਸਿਰਫ ਗੈਸਟ ਫੈਕਲਟੀ, ਲੈਕਚਰਰ ਜਾਂ ਪ੍ਰੋਫੈਸਰ ਹੀ ਨਹੀਂ, ਬਲਕਿ ਵਿਦਿਆਰਥੀ ਵਰਗ ਤੇ ਜਥੇਬੰਦੀ ਦਾ ਕੀ ਨਾਮ ਹੈ ਜੀ?
ਮੈਂ ਭਜਨ ਲਾਲ ਲਾਧੂਕਾ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਗੈਸਟ ਫੈਕਲਟੀ ਵਾਸਤੇ ਇੱਥੇ ਪਹੁੰਚੇ ਹੋ?
ਦੇਖੋ ਜੀ, ਸਾਨੂੰ ਇਸ ਗੱਲ ਦਾ ਅਫਸੋਸ ਵੀ ਹੈ ਔਰ ਬੜਾ ਦੁੱਖ ਵੀ ਹੈ। ਔਰ ਮੈਂ ਗੱਲ ਕਰਨ ਤੋਂ ਪਹਿਲਾਂ ਆਦਰਨੀय ਲਾਲਾ ਮੁੰਸ਼ੀ ਰਾਮ ਜੀ ਦਾ ਸਿਰ ਝੁਕਾ ਕੇ ਉਹਨਾਂ ਦਾ ਆਸ਼ੀਰਵਾਦ ਲੈਂਦਾ ਜਿੱਥੇ ਵੀ ਹੋਣ, ਕਿਉਂਕਿ ਇਸ ਕਾਲਜ ਦੀ ਜਿਹੜੀ ਨੀਂਹ ਹੈ ਉਹ ਮੈਨੂੰ ਜਿੱਥੋਂ ਤੱਕ ਪਤਾ ਹੈ ਉਹ ਆਜ਼ਾਦੀ ਤੋਂ ਪਹਿਲਾਂ ਦੀ ਰੱਖੀ ਗਈ ਹੈ ਔਰ ਆਜ਼ਾਦੀ ਤੋਂ ਪਹਿਲਾਂ ਦਾ ਜਿਹੜਾ ਇਹ ਕਾਲਜ ਚੱਲਦਾ ਆ ਰਿਹਾ ਹੈ। ਔਰ ਸਾਡੇ ਅਤੀ ਸਤਿਕਾਰਯੋਗ ਮੁੰਸ਼ੀ ਰਾਮ ਨੇ ਲਗਭਗ ਬੱਤੀ ਤੀਹ ਏਕੜ ਜ਼ਮੀਨ ਜਿਹੜੀ ਹੈ ਉਸ ਵਕਤ ਕਾਲਜ ਨੂੰ ਦਾਨ ਕੀਤੀ। ਔਰ ਕਾਲਜ ਜਿਹੜਾ ਹੈ ਆਜ਼ਾਦੀ ਤੋਂ ਪਹਿਲਾਂ ਦੇ ਨਾਂ ਨਾਲ ਜਾਣਿਆ ਜਾਂਦਾ ਹੋਵੇ ਤਾਂ ਛਿਹੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਅਗਰ ਉਸ ਕਾਲਜ ਦੇ ਵਿੱਚ ਪੂਰੀ ਪ੍ਰਕਿਰਿਆ ਔਰ ਨਿਯਮਾਂ ਦੇ ਅਨੁਸਾਰ ਭਰਤੀ ਨਾ ਹੋਵੇ ਤੇ ਜੇ ਕੱਚੇ ਤੌਰ ਤੇ ਜਾਂ ਅਡਾਪਟ ਤੌਰ ਤੇ, ਜਿਸ ਤਰ੍ਹਾਂ ਸਾਡੀ ਭੈਣ ਜੀ ਨੇ ਦੱਸਿਆ ਔਰ ਮੈਨੂੰ ਵੀ ਇਸ ਗੱਲ ਦੀ ਜਾਣਕਾਰੀ ਹੈ ਬਈ ਸਰਕਾਰ ਦੇ ਵਿੱਚ ਕਿਤੇ ਵੀ ਸੰਵਿਧਾਨ ਦੇ ਵਿੱਚ ਇਹ ਕਾਲਮ ਨਹੀਂ ਦਰਜ ਹੈ ਬਈ ਤੁਸੀਂ ਪੈਂਤੀ ਸਾਲ ਦੀ ਉਮਰ ਦੇ ਵਿੱਚ ਕੋਈ ਜੌਬ ਲੱਗਦਾ ਹੈ ਤਾਂ ਉਹਦਾ ਪੈਂਤੀ ਅਠੱਤੀ ਸਾਲ ਤੋਂ ਬਾਅਦ ਅਗਰ ਵੀਹ ਬਾਈ ਸਾਲ ਜਾਂ ਪੰਦਰਾਂ ਸਾਲ ਉਹ ਜੌਬ ਕਰ ਜਾਂਦਾ ਹੈ ਤਾਂ ਅਠਵੰਜਾ ਸਾਲ ਦੇ ਵਿੱਚ ਉਹਦੀ ਰਿਟਾਇਰਮੈਂਟ ਦਾ ਜਿਹੜਾ ਹੈ ਉਹ ਪੱਤਰ ਜਾਰੀ ਹੋ ਜਾਂਦਾ, ਤੇ ਉਹਦੀ ਉਮਰ ਬਾਅਦ ਚ ਕਿੰਨੀ ਕੁ ਬਚੀ? ਸਾਨੂੰ ਇਸ ਗੱਲ ਦਾ ਦੁੱਖ ਹੈ ਵੀ ਉਹਦੀ ਉਮਰ ਦੱਸੋ ਕਿੰਨੀ ਕੁ ਬਚੀ ਹੈ। ਇਸ ਵਾਸਤੇ ਜਿਹੜਾ ਹੈ ਉਮਰ ਕਿੰਨੀ ਕੁ ਬਚਦੀ ਹੈ। ਮੈਂ ਸਰਵ ਸਿੱਖਿਆ ਅਭਿਆਨ ਦੇ ਅੰਡਰ ਲੱਗੇ ਕਰਮਚਾਰੀ ਦੀ ਗੱਲ ਕਰਦਾ, ਪਿੱਛੇ ਜੇ ਜਾਣਾ ਮੈਂ ਉੱਥੇ ਵੇਖਿਆ ਲੁਧਿਆਣੇ ਦੇ ਵਿੱਚ ਧਰਨਾ ਸੀ ਔਰ ਇੱਕ ਪਾਸੇ ਐਸਐਸਪੀ ਔਰ ਇੱਕ ਪਾਸੇ ਮੁਲਾਜ਼ਮ ਜਥੇਬੰਦੀਆਂ ਦੇ ਜਿਸ ਤਰ੍ਹਾਂ ਨੁਮਾਇੰਦੇ ਅੱਜ ਗੱਲ ਕਰ ਰਹੇ ਨੇ, ਸਾਡੀ ਭੈਣ ਜੀ ਨੇ ਬੜੀ ਬਰੀਕੀ ਦੇ ਨਾਲ ਦੱਸਿਆ। ਇਹਨਾਂ ਦਾ ਇੱਕ ਮੁੱਦਾ ਹੈ, ਤੁਸੀਂ ਲੁਧਿਆਣੇ ਦੇ ਐਸਐਸਪੀ ਹੋ, ਇੱਕ ਐਸਐਸਪੀ ਬਠਿੰਡੇ ਦਾ ਹੋਵੇ, ਬਠਿੰਡੇ ਵਾਲੇ ਐਸਐਸਪੀ ਦੀ ਤਨਖਾਹ ਪੱਚੀ ਹਜ਼ਾਰ ਹੋਵੇ ਤਾਂ ਲੁਧਿਆਣੇ ਵਾਲੇ ਦੀ ਤਨਖਾਹ ਜਿਹੜੀ ਸਵਾ ਦੋ ਲੱਖ ਹੋਏ, ਇਹਦਾ ਥੋੜ੍ਹਾ ਜਿਹਾ ਮੈਨੂੰ ਜੋੜ ਤੋੜ ਲਾ ਕੇ ਦੱਸੋ। ਤਾਂ ਉੱਥੇ ਉਹਨਾਂ ਨੂੰ ਕੋਈ ਜਵਾਬ ਨਹੀਂ ਦੇਣਾ। ਮੈਂ ਕਿਹਾ ਇਹਨਾਂ ਦੀ ਜਿਹੜੀ ਮੰਗ ਹੈ ਉਹ ਸੈਲਰੀ ਦੀ ਬਰਾਬਰ ਦੀ ਮੰਗ ਹੈ। ਤਾਂ ਇਹਨਾਂ ਨੂੰ ਆਜ਼ਾਦੀ ਤੋਂ ਬਾਅਦ ਪੱਚੀ ਸਾਲ ਪੰਦਰਾਂ ਸਾਲ, ਕਿਉਂਕਿ ਮੈਂ ਕਾਲਜ ਦੇ ਨਾਲ ਸਾਡੇ ਬੱਚੇ ਵੀ ਇੱਥੋਂ ਪੜ੍ਹ ਕੇ ਗਏ ਆ, ਕਾਫੀ ਜੁੜਿਆ ਰਿਹਾ ਔਰ ਤਕਰੀਬਨ ਤਕਰੀਬਨ ਜਿੰਨੇ ਪ੍ਰਿੰਸੀਪਲ ਗਏ ਆ ਸਾਰੇ ਮੇਰੇ ਮਿੱਤਰ ਹੈ। ਮੈਂ ਬਾਈ ਫੇਸ ਉਹਨਾਂ ਨੂੰ ਜਾਣਦਾ ਔਰ ਮੈਂ ਜਾਣਨ ਦੇ ਨਾਲ ਨਾਲ ਮੈਨੂੰ ਕਾਲਜ ਦੀ ਹਰ ਕਾਲਮ ਦਾ ਪਤਾ ਹੈ। ਔਰ ਅੱਜ ਜਿਹੜਾ ਇਹ ਦੁਖਾਂਤ ਸਾਡੇ ਸਾਹਮਣੇ ਆਇਆ ਹੈ, ਇਹ ਦੁਖਾਂਤ ਹੀ ਨਹੀਂ, ਮੈਂ ਤਾਂ ਇਹ ਗੱਲ ਕਹਾਂਗਾ ਵੀ ਇਹ ਇੱਕ ਰਾਜਨੀਤਿਕ ਤੌਰ ਤੇ ਜਿਹੜਾ ਹੈ ਗਲਾ ਘੋਟਿਆ ਜਾ ਰਿਹਾ ਹਰਜੋਤ ਬੈਂਸ ਨੂੰ। ਮਾਨਯੋਗ ਜਿਹੜੇ ਸਾਡੇ ਸਿੱਖਿਆ ਮੰਤਰੀ ਨੇ ਔਰ ਭਗਵੰਤ ਮਾਨ ਜੀ, ਮੈਂ ਤਾਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਾਂਗਾ ਬਈ ਅਡੋਪਟ ਤੇ ਲੱਗੇ ਕਰਮਚਾਰੀ ਕੋਈ ਇਕੱਲੇ ਐਮ ਆਰ ਕਾਲਜ ਦੇ ਵਿੱਚ ਨਹੀਂ ਲੱਗੇ। ਤੁਸੀਂ ਡੀ ਸੀ ਦਫ਼ਤਰਾਂ ਜਾਓ, ਲੇਬਰ ਡਿਪਾਰਟਮੈਂਟ ਜਾਓ, ਹੋਰ ਕਈ ਦਫ਼ਤਰਾਂ ਜਾਂ ਮੰਡੀ ਬੋਰਡ ਹੈ, ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਹੈ ਉਹ ਮੁਲਾਜ਼ਮ ਲੱਗੇ ਹੋਏ ਹੈ। ਤਾਂ ਕੀ ਪੱਚੀ ਪੱਚੀ ਸਾਲ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਲੈ ਕੇ ਤੇ ਉਹਨਾਂ ਨੂੰ ਘਰ ਭੇਜਾਂਗੇ? ਤੇ ਜੇ ਪੱਚੀ ਸਾਲ ਦੀ ਉਮਰ ਦੇ ਵਿੱਚ ਜਾਂ ਤੀਹ ਸਾਲ ਦੀ ਉਮਰ ਦੇ ਵਿੱਚ ਲੱਗਿਆ ਤੇ ਉਹਦਾ ਬਾਕੀ ਉਮਰ ਦਾ ਜਿਹੜਾ ਤਕਾਜ਼ਾ ਰਿਹਾ ਕੀ ਹੈ? ਪੰਜ, ਚਾਰ, ਚਾਰ ਸਾਲ, ਦੋ ਸਾਲ। ਤਾਂ ਇਸ ਵਾਸਤੇ ਸਾਥੀਓ, ਔਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਕ੍ਰਾਂਤੀਕਾਰੀ ਯੂਨੀਅਨ ਸਾਡੇ ਸੁਰਿੰਦਰ ਕੰਬੋਜ ਜੀ ਲਾਧੂਕਾ ਤੋਂ ਜ਼ਿਲ੍ਹਾ ਪ੍ਰਧਾਨ, ਉਹਨਾਂ ਦੇ ਨਾਲ ਸਮੁੱਚੀ ਟੀਮ ਆਈ ਹੋਈ ਹੈ ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਆਉਣ ਵਾਲੇ ਸਮੇਂ ਤੇ ਤੁਸੀਂ ਆਪਣੇ ਤਰੀਕੇ ਨਾਲ ਜਿਹੜਾ ਜੋ ਜੋ ਵੀ ਤੁਸੀਂ ਸੰਘਰਸ਼ ਵਿੱਢਣਾ ਚਾਹੋ, ਅਸੀਂ ਪੰਜਾਬ ਪੱਧਰ ਤੇ ਜ਼ਿਲ੍ਹਾ ਪੱਧਰ ਤੇ ਆਪ ਜੀ ਦੀ ਮਦਦ ਕਰਾਂਗੇ। ਔਰ ਸਾਥੀਓ, ਇਹ ਗੱਲ ਬੜੇ ਦੁੱਖ ਨਾਲ ਕਹਿਣੀ ਪੈ ਰਹੀ ਹੈ ਵੀ ਆਜ਼ਾਦੀ ਤੋਂ ਬਾਅਦ ਇਸ ਕਾਲਜ ਵੱਲ ਜਿਹੜਾ ਪੰਜਾਬ ਸਰਕਾਰ ਨੇ ਧਿਆਨ ਹੀ ਨਹੀਂ ਦਿੱਤਾ। ਕਿਉਂ ਕਿ ਅੱਜ ਸੀਟਾਂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਪੰਜ ਦੇ ਵਿੱਚ ਵੀ ਉਹ ਸੋਲਾਂ ਸੌ ਸੀਟਾਂ ਸੀ ਔਰ ਅੱਜ ਵੀ ਜਿਹੜੀਆਂ ਵੱਧ ਕੇ ਉਹ ਸਤਾਰਾਂ ਸੌ ਦੇ ਕਰੀਬ ਹੈ ਜਿਹੜੀਆਂ ਸੀਟਾਂ, ਜਿਹੜੀਆਂ ਲਗਭਗ ਪੱਚੀ ਸੌ ਹੋਣੀ ਚਾਹੀਦੀਆਂ ਸੀ ਔਰ ਪੱਚੀ ਸੌ ਸੀਟਾਂ ਵਧੀਆਂ ਤਾਂ ਫਿਰ ਇੱਥੇ ਮੁਲਾਜ਼ਮਤ ਦਾ ਵੀ ਜਿਹੜਾ ਹੈ ਉਹ ਲਗਭਗ ਪਚਵੰਜਾ ਤੋਂ ਸੱਠ ਜਿਹੜੇ ਮੁਲਾਜ਼ਮ ਹੈ ਇੱਥੇ ਹੋਣੇ ਜ਼ਰੂਰੀ ਹੈ। ਤਾਂ ਇਸ ਵਾਸਤੇ ਮੇਰੀ ਬੇਨਤੀ ਹੈ ਸਰਕਾਰ ਨੂੰ ਵੀ ਜਿਹੜੇ ਇੱਥੇ ਮੁਲਾਜ਼ਮ ਲੱਗੇ ਹੈ, ਜਿਨ੍ਹਾਂ ਨੇ ਸੇਵਾਵਾਂ ਦਿੱਤੀਆਂ, ਠੀਕ ਹੈ, ਕਿਤੇ ਨਾ ਕਿਤੇ ਉਹਨਾਂ ਕੋਲੋਂ ਕੋਈ ਡਿਗਰੀ ਥੋੜ੍ਹੀ ਜਿਹੀ ਘੱਟ ਹੋ ਸਕਦੀ ਹੈ, ਪਰ ਪੱਚੀ ਤੋਂ ਤੀਹ ਸਾਲ ਦਾ ਜਿਹੜਾ ਤਜਰਬਾ ਹੈ, ਉਹ ਵੀ ਤਾਂ ਇੱਕ ਬੜੀ ਵੱਡੀ ਗੱਲ ਹੈ। ਫਿਰ ਇਸ ਵਾਸਤੇ ਤੁਸੀਂ ਪੱਚੀ ਤੀਹ ਸਾਲ ਦੇ ਤਜਰਬੇ ਵਾਲੇ ਲੋਕਾਂ ਨੂੰ ਤੁਸੀਂ ਇਹਦੇ ਵਿੱਚੋਂ ਜਿਹੜਾ ਉਹ ਬਾਹਰ ਨਹੀਂ ਕੱਢ ਸਕਦੇ। ਇਸ ਵਾਸਤੇ ਉਹਨਾਂ ਨੂੰ ਬਣਦਾ ਜਿਹੜਾ ਮਾਨ ਸਤਿਕਾਰ ਤੁਹਾਨੂੰ ਦੇਣਾ ਪੈਣਾ ਔਰ ਅਸੀਂ ਮਾਨ ਸਤਿਕਾਰ ਇਹਨਾਂ ਨੂੰ ਦਵਾ ਕੇ ਰਹਾਂਗੇ। ਧੰਨਵਾਦ।
ਵੀਰ ਜੀ, ਮੌਜੂਦਾ ਸਮੇਂ ਤੇ ਜਿਹੜਾ ਮੁੱਦਾ ਹੈ, ਰਿਲੀਵ ਕਰਨ ਦੀ ਜਿਹੜੀ ਆਸ਼ੰਕਾ ਪੈਦਾ ਹੋ ਗਈ ਹੈ, ਖਦਸ਼ਾ ਪੈਦਾ ਹੋ ਗਿਆ ਹੈ ਕਿ ਇਹਨਾਂ ਨੂੰ ਰਿਲੀਵ ਕੀਤਾ ਜਾ ਸਕਦਾ ਗੈਸਟ ਫੈਕਲਟੀ ਨੂੰ, ਉਹਦੇ ਬਾਰੇ ਤੁਹਾਡਾ ਕੀ ਐਕਸ਼ਨ ਰਹੇਗਾ?
ਦੇਖੋ, ਜਿਹੜੀਆਂ ਸਰਕਾਰਾਂ ਹੈ, ਇਹਨਾਂ ਦੇ ਚੋਣਾਂ ਤੋਂ ਪਹਿਲਾਂ ਵਾਅਦੇ ਹੋਰ ਹੁੰਦੇ ਔਰ ਚੋਣਾਂ ਤੋਂ ਬਾਅਦ ਇਹਨਾਂ ਦੀ ਨਜ਼ਰ ਜਿਹੜੀ ਹੈ ਹੋਰ ਹੁੰਦੀ ਹੈ। ਇਹਨਾਂ ਕੋਲੋਂ ਨਾ ਕੋਈ ਖਾਤਾ ਤੇ ਨਾ ਕੋਈ ਬਹੀ ਹੈ। ਇਹ ਜਿਹੜਾ ਲਿਖ ਦੇਣ ਉਹੀ ਸਹੀ ਹੈ, ਕਿਉਂਕਿ ਇਹਨਾਂ ਦੀ ਨੀਅਤ ਔਰ ਇਹਨਾਂ ਤੋਂ ਪਿਛਲੀਆਂ ਸਰਕਾਰਾਂ ਵੀ ਜਿਹੜੀਆਂ, ਉਹਨਾਂ ਦੀ ਨੀਅਤ ਤੇ ਵੀ ਸਾਨੂੰ ਜਿਹੜਾ ਹੈ ਪੂਰਾ ਸ਼ੰਕਾ ਹੈ। ਹੁਣ ਦੱਸੋ, ਇਹ ਗੱਲ ਇੱਕ ਪੰਜਾਬੀ ਦਾ ਲਫ਼ਜ਼ ਹੈ ਬਈ ਤੁਸੀਂ ਪੱਚੀ ਤੀਹ ਸਾਲ ਦਾ ਜਿਹੜਾ ਇੱਥੇ ਮੁਲਾਜ਼ਮ ਕਰਮਚਾਰੀ ਲੱਗਿਆ, ਸਾਡੇ ਬੱਚੇ ਲੱਗੇ ਹੈ ਔਰ ਸਾਡੀ ਉਮਰ ਤੋਂ ਛੋਟੇ ਹੈ, ਤਾਂ ਕੀ ਉਹਨਾਂ ਨੂੰ ਤੁਸੀਂ ਕੋਈ ਨੋਟੀਫਾਈ, ਕੋਈ ਨੋਟੀਫਿਕੇਸ਼ਨ ਜਾਰੀ ਕਰਕੇ ਉਹਨਾਂ ਨੂੰ ਕੋਈ ਹਦਾਇਤ ਜਾਰੀ ਕੀਤੀ ਹੈ ਵੀ ਤੁਹਾਨੂੰ ਨਹੀਂ ਹਟਾਇਆ ਜਾਏਗਾ ਔਰ ਤੁਹਾਨੂੰ ਵੀ ਬਣਦਾ ਮਾਨ ਸਤਿਕਾਰ ਸਕੂਲ ਦੇ ਵਿੱਚ ਜਾਂ ਕਾਲਜ ਦੇ ਵਿੱਚ ਦਿੱਤਾ ਜਾਏਗਾ? ਤਾਂ ਇਹ ਸਰਕਾਰ ਦੀ ਫਿਰ ਮਨਸ਼ਾ ਤੇ ਸਵਾਲ ਨਹੀਂ ਤਾਂ ਹੋਰ ਕੀ ਹੈ? ਨਵੀਂ ਭਰਤੀ ਦੀ ਜਿੱਥੋਂ ਤੱਕ ਗੱਲ ਹੈ, ਅਸੀਂ ਉਹਦੇ ਵਿਰੋਧ 'ਚ ਨਹੀਂ ਹੈ, ਉਹ ਵੀ ਭਰਤੀ ਹੋਣੀ ਚਾਹੀਦੀ ਹੈ, ਰੈਗੂਲਰ ਭਰਤੀ ਹੈ, ਪਰ ਇਹਨਾਂ ਨੂੰ ਵੀ ਫਿਰ ਰੈਗੂਲਰ ਸੇਵਾਵਾਂ ਕਿਉਂ ਨਹੀਂ ਦਿੱਤੀਆਂ ਜਾ ਸਕਦੀਆਂ? ਜਦ ਕਿ ਇਹ ਵੀ ਇੱਕ ਗੱਲ ਸੱਚ ਹੈ, ਭਾਵੇਂ ਜਿੰਨੀਆਂ ਮਰਜ਼ੀ ਪੋਸਟਾਂ ਪੂਰੀਆਂ ਕਰ ਲਓ, ਅੱਜ ਵੀ ਇਹਨਾਂ ਦਾ ਅੰਕੜਾ ਵੇਖੀਏ ਤਾਂ ਲਗਭਗ ਜਿਹੜਾ ਛੱਤੀ ਤੋਂ ਅਠੱਤੀ ਹਜ਼ਾਰ ਦਾ ਜਿਹੜਾ ਅੰਕੜਾ ਹੈ, ਉਹ ਬੀਐਡ ਔਰ ਲੈਕਚਰਰ ਔਰ ਪ੍ਰੋਫੈਸਰਾਂ ਦੀ ਜਿਹੜੀਆਂ ਪੋਸਟਾਂ ਅੱਜ ਵੀ ਖਾਲੀ ਹੈ। ਇਹ ਕਹਿੰਦੇ ਸਾਡੇ ਸਕੂਲ ਪੂਰੇ ਹੋ ਗਏ। ਤੇਰਾਂ ਹਜ਼ਾਰ ਸੱਤ ਸੌ ਕਿੰਨੀਆਂ ਪੰਚਾਇਤਾਂ, ਲਗਭਗ ਜਿਹੜਾ ਪਚਵੰਜਾ ਬਵੰਜਾ ਹਜ਼ਾਰ ਸਕੂਲ ਬਣਦਾ, ਉਹਦੇ 'ਚ ਇਹਨਾਂ ਪੋਸਟਾਂ ਕਿੱਥੇ ਕਿੱਥੇ ਖਾਲੀ ਕੀਤੀਆਂ। ਸੇਵਾਦਾਰ ਦੀ ਪੋਸਟਾਂ ਨੇ ਚੁੱਕੀ ਹੈ, ਕਲੈਰੀਕਲ ਦੀਆਂ ਦੋ ਦੋ ਪੋਸਟਾਂ ਚੁੱਕੀਆਂ, ਹੋਰ ਇਹਨਾਂ ਸਫਾਈ ਕਰਮਚਾਰੀ ਨੇ ਪੋਸਟਾਂ ਚੁੱਕੀਆਂ। ਲਗਭਗ ਜਿਹੜਾ ਕਾਲਜਾਂ ਦੀ ਔਰ ਸਕੂਲਾਂ ਦੀ ਗੱਲ ਕਰੀਏ ਤਾਂ ਅਠਤਾਲੀ ਤੋਂ ਪੰਜਾਹ ਹਜ਼ਾਰ ਪੋਸਟਾਂ ਅੱਜ ਵੀ ਖਾਲੀ ਹੈ, ਤਾਂ ਉਹਨਾਂ ਨੂੰ ਪੂਰਾ ਕੀਤਾ ਜਾ ਸਕਦਾ, ਉਹਨਾਂ ਦੇ ਵਿੱਚ ਵੀ ਇਹਨਾਂ ਨੂੰ ਐਡਜਸਟਮੈਂਟ ਕੀਤਾ ਜਾ ਸਕਦਾ। ਸਰਕਾਰ ਕੋਲੋਂ ਬੜੇ ਖਾਨੇ ਹੁੰਦੇ ਐਡਜਸਟਮੈਂਟ ਕਰਨ ਦੇ, ਕੱਢਣ ਵਾਸਤੇ ਇਹਨਾਂ ਦਾ ਹਰਾ ਪੈਨ ਚੱਲਦਾ ਹੈ ਤੇ ਲੇਕਿਨ ਇਹਨਾਂ ਨੂੰ ਰੈਗੂਲਰ ਕਰਨ ਵਾਸਤੇ ਇਹਨਾਂ ਦਾ ਹਰਾ ਪੈਨ ਕਿਉਂ ਨਹੀਂ ਚੱਲਦਾ? ਇਸ ਵਾਸਤੇ ਅਸੀਂ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਅੱਜ ਇਹਨਾਂ ਨੇ ਸਾਨੂੰ ਮੈਸੇਜ ਲਾਇਆ ਸੀ, ਅਸੀਂ ਆਏ ਹਾਂ ਔਰ ਜੋ ਵੀ ਇਹਨਾਂ ਦਾ ਸੰਘਰਸ਼ ਹੋਏਗਾ, ਅਸੀਂ ਪੰਜਾਬ ਲੈਵਲ ਤੇ ਡਾਕਟਰ ਦਰਸ਼ਨਪਾਲ ਦੀ ਰਹਿਨੁਮਾਈ ਦੇ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਤੇਜ਼ ਕਰਾਂਗੇ। ਧੰਨਵਾਦ।
ਹੁਣ ਸਟੂਡੈਂਟ ਯੂਨੀਅਨ ਦੇ ਸਦੱਸਿਆ ਨਾਲ ਗੱਲ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ?
ਰਿੰਪਲ ਬੱਲ ਹੈ ਜੀ ਮੇਰਾ ਨਾਮ।
ਤੁਹਾਨੂੰ ਇਹ ਮੁੱਦੇ ਦਾ ਕੀ ਕਿਸ ਹੱਦ ਤੱਕ ਪਤਾ ਹੈ ਜਿਹੜਾ ਗੈਸਟ ਫੈਕਲਟੀ ਨਾਲ ਸੰਬੰਧਿਤ ਹੈ?
ਸਰ, ਆਲਮੋਸਟ ਸਾਨੂੰ ਸਾਰੇ ਸਟੂਡੈਂਟ ਜਿੰਨੇ ਵੀ ਅਸੀਂ ਬੈਠੇ ਹਨਾ, ਸਾਡੇ ਸਾਥੀ ਹੈ, ਸਾਨੂੰ ਆਲਮੋਸਟ ਸਾਰਾ ਪਤਾ ਹੈ ਵੀ ਕਿਵੇਂ ਸਾਡੇ ਗੈਸਟ ਫੈਕਲਟੀ ਦੇ ਟੀਚਰਸ ਨਾਲ ਧੱਕਾ ਹੋ ਰਿਹਾ ਇਸ ਟਾਈਮ, ਸਰਕਾਰ ਧੱਕਾ ਕਰ ਰਹੀ।
ਤੇ ਤੁਸੀਂ ਅੱਜ ਧਰਨੇ ਤੇ ਨਾਲ ਸਮਰਥਨ 'ਚ ਬੈਠ ਗਏ ਹੋ, ਕੱਲ੍ਹ ਨੂੰ ਕਿਸੇ ਤਰੀਕੇ ਸੰਘਰਸ਼ ਹੋਰ ਹੁੰਦਾ ਹੈ ਤਾਂ ਉਹਦੇ ਤੁਹਾਡਾ ਭੂਮਿਕਾ ਕੀ ਰਹੇਗੀ?
ਸਰ, ਜੇ ਅਸੀਂ ਅੱਜ ਇੱਥੇ ਬੈਠੇ ਹਾਂ, ਜੇ ਕੱਲ੍ਹ ਨੂੰ ਸਾਡੇ ਹਨਾ ਸਾਡੇ ਮਾਂ ਪਿਓ ਹੈ ਇਹ, ਠੀਕ ਹੈ, ਜੇ ਸਾਨੂੰ ਇਹਨਾਂ ਦੇ ਨਾਲ ਕਿੱਧਰ ਬਾਹਰ ਵੀ ਖੜਨਾ ਪੈਂਦਾ ਹੈ, ਕਿ ਤਿੱਖੇ ਸੰਘਰਸ਼ ਵਿੱਚ ਜਾਣਾ ਪੈਂਦਾ, ਅਸੀਂ ਜਾਣ ਲਈ ਸਾਰੇ ਤਿਆਰ ਬੈਠੇ ਹਾਂ।
ਪੰਜਾਬ ਸਰਕਾਰ
ਮੁਰਦਾਬਾਦ।
ਸਿੱਖਿਆ ਮੰਤਰੀ ਹਾਏ ਹਾਏ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਹਾਂਜੀ ਵੀਰ ਜੀ, ਕਿਸ ਜਥੇਬੰਦੀ ਆ ਚੁੱਕੇ ਨੇ ਤੇ ਇਸ ਸੰਘਰਸ਼ ਦੇ ਵਿੱਚ ਸਾਥ ਦੇ ਰਹੇ ਨੇ ਤੇ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਦਾ ਕੀ ਰਵੱਈਆ ਰਹਿੰਦਾ ਹੈ ਤੇ ਜਾਂ ਸੰਘਰਸ਼ ਕਿੱਥੋਂ ਤੱਕ ਅੱਗੇ ਵਧਦਾ। ਬਣੇ ਰਹੋ ਸਾਡੇ ਆਪਣੇ ਚੈਨਲ ਟੀਵੀ ਲਾਈਵ ਮੀਡੀਆ ਦੇ ਨਾਲ। ਧੰਨਵਾਦ।